ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਸਤਿਕਾਰਯੋਗ Giani partap Singh, ਸਾਬਕਾ ਮੁੱਖ ਗ੍ਰੰਥੀ ਤਖਤ ਸ੍ਰੀ ਹਜ਼ੂਰ ਸਾਹਿਬ ਨੇ ਕੀਤੀ ਸੀ। ਗਿਆਨੀ ਜੀ ਦਾ ਪਿਛੋਕੜ ਭਾਈ ਬਿਧੀ ਚੰਦ ਜੀ ਦੀ ਸੰਪਰਦਾਇ ਵਿੱਚੋਂ ਹੈ। ਤਖਤ ਸਾਹਿਬ ਦੀ ਸੇਵਾ ਉਹਨਾਂ ਨੇ ਕਈ ਸਾਲਾਂ ਵਾਸਤੇ ਨਿਭਾਈ ਅਤੇ ਨਾਲ ਨਾਲ ਗਿਆਨੀ ਜੀ ਨੇ ਲਿਖਾਈ ਦੀ ਸੇਵਾ ਸਹਿਜੇ ਸਹਿਜੇ ਸੰਪੂਰਨ ਕੀਤੀ। ਦੋ ਹਜ਼ਾਰ ਇੱਕੀ ਚ ਪੋਥੀ ਸੇਵਾ ਨੂੰ ਇਸ ਬਾਬਾ ਜੀ ਦੇ ਉਤਾਰੇ ਦੀ ਜਿਲਦਬੰਦੀ ਦੀ ਸੇਵਾ ਬਖਸ਼ੀ ਗਈ ਸੀ।
ਹਮ ਰੁਲਤੇ ਫਿਰਤੇ, ਕੋਈ ਬਾਤ ਨਹੀਂ ਸੀ ਪੁੱਛਦਾ। ਗੁਰੂ ਕਲਗੀਧਰ ਪਾਤਸ਼ਾਹ ਨੇ ਗਲ ਨਾਲ ਲਾਇਆ ਤੇ ਮੈਂ ਰੋਮ ਰੋਮ ਕਰਕੇ, ਵਾਲ ਵੀ ਇੰਨੇ ਨਹੀਂ ਮੇਰੇ ਸਰੀਰ ਤੇ ਜਿੰਨਾ ਮੈਂ ਗੁਰੂ ਕਲਗੀਧਰ ਦਾ ਧੰਨਵਾਦ ਕਰਦਾ ਵਾਂ ਕਿ ਮਹਾਰਾਜ ਤੁਸੀਂ ਬੜੀ ਹੀ ਕਿਰਪਾ ਕੀਤੀ ਆ, ਕੀੜੇ ਨੂੰ ਪਾਤਸ਼ਾਹੀ ਬਖਸ਼ੀ, ਆਪਣੇ ਸੋਨੇ ਦੇ ਮੰਦਰਾਂ ਵਿੱਚ ਨਿਵਾਸਾ ਦੇ ਕੇ ਦਾਸ ਪਾਸੋਂ ਸੇਵਾ ਲਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਣ ਦੀ ਸੇਵਾ ਲਈ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਧਾਈ ਫਿਰ ਏਡੀ ਵੱਡੀ ਹੋਣੀ, ਸੰਪਰਦਾਵਾਂ ਨੇ ਸਾਰਿਆਂ ਨੇ ਮੋਹਰ ਲਾਈ ਸਧਾਈ ਕਰਕੇ। ਤੇ ਮਹਾਰਾਜ ਦਾ ਰੋਮ ਰੋਮ ਕਰਕੇ ਮੈਂ ਸੰਗਤਾਂ ਦਾ, ਗੁਰੂ ਕਲਗੀਧਰ ਪਾਤਸ਼ਾਹ ਦਾ, ਧੰਨ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਏਡਾ ਵੱਡਾ ਕਾਰਜ ਕਰਵਾਇਆ। ਧੰਨਵਾਦੀ ਹਾਂ ਭਾਈ ਸੁਰਜੀਤ ਸਿੰਘ ਹੋਣਾਂ ਦਾ, ਉਹ ਸਾਰੀ ਜਥੇਬੰਦੀ ਦਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਉਸ ਰੂਪ ਦੀ ਬਹੁਤ ਸੋਹਣੀ ਸੁੰਦਰ ਜਿਲਦ ਤਿਆਰ ਕੀਤੀ। ਤਖਤ ਸਾਹਿਬ ਦੇ ਪੰਜੇ ਸਿੰਘ ਸਾਹਿਬਾਨ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ, ਜਿੰਨੇ ਵੀ ਹੈ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, ਸੰਪਰਦਾਇ ਦਲ ਪੰਥ ਦੇ ਮੁਖੀ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸਾਰਿਆਂ ਦਾ ਕੋਟਾਨ ਕੋਟ ਵਾਰ ਧੰਨਵਾਦ ਕਰਦਾ ਹਾਂ।